ਹੈ ਕਿ ਨਹੀਂ ਇਹ ਹੈਂ?
ਓਏ, ਕੀ ਆ? ਟੀਕਾ ਲਾ ਲਿਆ ਵਾ? ਕਿੱਥੇ ਆ? ਕਿੱਥੋਂ ਲਿਆਇਆ ਵਾ?
ਕਿੱਥੇ ਕਿੱਥੇ ਲੱਗਾ ਕਿੱਥੇ ਜੀ?
ਕਿੱਥੇ ਲੱਗਾ ਟੀਕਾ? ਕੀ ਕਰਦਾ ਕੀ ਆ?
ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਨਸ਼ਾ ਛੁਡਾਓ ਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਹੈ ਉਹ ਕਾਇਮ ਕੀਤੀ ਗਈ ਹੈ ਲਗਾਤਾਰ ਜੋਰਾਂ ਸ਼ੋਰਾਂ ਤੇ, ਉਸ ਦੇ ਤਹਿਤ ਪੁਲਿਸ ਜਿਹੜੀ ਹੈ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ।
ਲਿਆ ਕਿੱਥੋਂ?
ਪਰ ਇਸ ਵਿੱਚ ਕੁਝ ਅਜਿਹੇ ਇਲਾਕੇ ਨੇ ਜਿੱਥੇ ਕਿ ਨੌਜਵਾਨਾਂ ਦੇ ਵੱਲੋਂ ਲਗਾਤਾਰ ਅ, ਨਸ਼ਿਆਂ ਦਾ ਸੇਵਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਤੇ ਫਿਰ ਇਸ ਤਰ੍ਹਾਂ ਦੀ ਹਰਕਤਾਂ ਜਿਹੜੀਆਂ ਕਰਦੇ ਨਜ਼ਰ ਆਉਂਦੇ ਨੇ ਕਿ ਲੋਕ ਜਿਹੜੇ ਨੇ ਉਹਨਾਂ ਨੂੰ ਖੜਖੜ ਵੇਖਦੇ ਨੇ। ਇੱਕ ਅਜਿਹਾ ਹੀ ਮਾਮਲਾ ਦੇਖਣ ਨੂੰ ਮਿਲਿਆ ਜਿੱਥੇ ਸਾਰਾ ਦਿਨ ਪੰਜ ਛੇ ਸੌ ਕਮਾਉਣ ਵਾਲਾ ਇੱਕ ਕਾਦੀਆਂ ਦਾ ਨੌਜਵਾਨ ਚਾਰ ਸੌ ਰੁਪਏ ਦਾ ਟੀਕਾ ਲਾ ਕੇ ਬਟਾਲਾ ਦੇ ਲਈ ਬਦਨਾਮ ਹੋ ਚੁੱਕੇ ਇਲਾਕੇ ਗਾਂਧੀਨਗਰ ਕੈਂਪ ਵਿਖੇ ਇਸ ਹਾਲਤ ਦੇ ਵਿੱਚ ਘੁੰਮ ਰਿਹਾ ਹੈ ਤੇ ਬੈਠੇ ਬੈਠੇ ਜਿਵੇਂ ਬਾਰ-ਬਾਰ ਧਰਤੀ ਮਾਂ ਨੂੰ ਸਲਾਮ ਕਰ ਰਿਹਾ ਹੈ, ਪਰ ਅਸਲ ਵਿੱਚ ਇਸ ਤੇ ਨਸ਼ਾ ਹਾਵੀ ਹੈ। ਗੱਲਬਾਤ ਕਰਨ ਤੇ ਇਸ ਨੇ ਦੱਸਿਆ ਹੈ ਕਿ ਇਸ ਨੇ ਨਾੜਾਂ ਦੇ ਵਿੱਚ ਨਸ਼ੇ ਦਾ ਇੰਜੈਕਸ਼ਨ ਜਿਹੜਾ ਹੈ ਉਹ ਲਗਾਇਆ, ਜੋ ਕਿ ਇਸ ਸਮੇਂ ਚਾਰ ਸੌ ਵਿੱਚ ਗਾਂਧੀ ਕੈਂਪ ਤੋਂ ਖਰੀਦਿਆ ਹੈ। ਤੇ ਗੱਲਬਾਤ ਦੌਰਾਨ ਇਸ ਨੇ ਇਹ ਵੀ ਦੱਸਿਆ ਹੈ ਕਿ ਉਹ ਨਸ਼ਾ ਛੱਡਣਾ ਤਾਂ ਚਾਹੁੰਦਾ ਹੈ ਪਰ ਛੱਡ ਨਹੀਂ ਹੋ ਰਿਹਾ।
ਹੈ ਕਿ ਨਹੀਂ ਇਹ? ਹਾਂ,
ਓਏ, ਕੀ ਆ? ਟੀਕਾ ਲਾ ਲਿਆ ਵਾ? ਕਿੱਥੇ ਆ? ਕਿੱਥੋਂ ਲਿਆਇਆ ਵਾ?
ਕਿੱਥੇ ਕਿੱਥੇ ਲੱਗਾ? ਕਿੱਥੇ ਹੀ
ਕਿੱਥੇ ਲੱਗਾ ਟੀਕਾ? ਕੀ ਕਰਦਾ ਕੀ ਆ?
ਦਿਹਾੜੀ ਲਾਉਂਦਾ ਵੀਰ।
ਲਿਆ? ਕਿੱਥੋਂ ਹੀ
ਲੈ ਕਿੱਥੋਂ ਆ?
ਹੈਂ?
ਲਿਆ? ਕਿੱਥੋਂ ਹੀ
ਲੈ ਗਿਆ ਇੱਥੇ ਮੁੰਡਾ ਸੀ।
ਕਿਹੜਾ ਮੁੰਡਾ?
ਮਿਲ ਜਾਂਦਾ ਰਮਾਨ ਨਾਲ?
ਨਹੀਂ, ਰਾਮ ਨਾਲ ਪਤਾ ਨਹੀਂ ਭਾਜੀ, ਮੇਰਾ ਕਾਦੀਆਂ ਜਾਣਾ ਸ਼ਹਿਰ।
ਕਾਦੀਆਂ ਤੋਂ ਆ?
ਹਾਂਜੀ।
ਇੱਥੇ ਲੈਣ ਆਇਆ?
ਨਹੀਂ, ਲੈਣ ਨਹੀਂ ਆਇਆ।
ਹਾਂ।
ਮੈਂ ਦਿਹਾੜੀ ਲਾਉਂਦਾ ਨਾ ਇੱਥੇ।
ਆ ਫੜਿਆ ਤੇ ਹੈਗਾ ਟੀਕਾ ਇੱਥੇ।
ਆਹੋ, ਉੱਥੇ ਪਈ ਥੱਲੇ।
ਅੱਛਾ, ਲੰਮੇ ਕੋ ਪਿਆ ਕਰ?
ਹਾਂਜੀ।
ਲੰਮੇ ਕੋ ਪਿਆ?
ਲਾਇਆ ਕਿੱਥੇ? ਲਾਇਆ ਕਿੱਥੇ? ਕਿਹੜੀ ਜਗ੍ਹਾ ਤੇ ਲਾਇਆ ਜੀ?
ਠੀਕ ਨਹੀਂ ਮੈਂ ਯਾਰ।
ਨਹੀਂ, ਲਾਇਆ ਕਿਹੜੀ ਜਗ੍ਹਾ ਤੇ ਜੀ?
ਅੱਛਾ, ਲਾਇਆ ਕਿੱਥੇ ਆ?
ਹਾਂਜੀ।
ਲਾਇਆ ਕਿਹੜੀ ਜਗ੍ਹਾ ਤੇ?
ਆ ਬਾਂਹ ਤੇ ਨਲਾਂ ਤੇ।
ਕਿੱਥੇ ਵਿਖਾਈ? ਵਿਖਾ ਭਲਾ, ਬਾਂਹ ਵਿਖਾਈ, ਕਿੱਥੇ ਲਾਇਆ ਜੀ?
ਖਾ ਕੇ ਨਲਾ ਚ।
ਇਹ ਨਲਾਂ ਚ।
ਅੱਛਾ, ਨਲਾਂ ਦਾ ਲਾਇਆ ਜੀ। ਹਾਏ ਤੇਰਾ ਭਲਾ। ਕੰਮ ਵੇਖ ਪੁੱਤ, ਕਿੰਨੇ ਪੈਸੇ ਕਮਾਨਾ
ਭਾਜੀ ਦਿਹਾੜੀ ਦਿੰਦੇ ਸਾਢੇ ਪੰਜ ਸੌ, ਸਾਢੇ ਪੰਜ ਸੌ, ਛੇ ਸੌ ਦੇ।
ਆ? ਤੇ ਫੇਰ ਭਗਵੰਤ ਮਾਨ ਤੇ ਕਹਿੰਦਾ ਨਸ਼ਾ ਬੰਦ ਕਰਤਾ ਵਾ ਇਕੱਤੀ ਤਰੀਕ ਦਾ।
ਤੇ ਲੈਂਦੇ ਕਿੱਥੋਂ? ਹੁਣ ਤਾਂ ਬੰਦ ਹੋ ਗਿਆ।
ਹੁਣ ਤੇ ਨਸ਼ਾ ਬੰਦ ਹੋ ਗਿਆ। ਹੂੰ
ਤੂੰ ਤੂੰ ਕਿੱਥੋਂ ਲਿਆਇਆ ਸਾਹਮਣੇ?
ਇੱਥੇ ਉਹ ਜਿਸ ਤਰ੍ਹਾਂ ਵਾ, ਕੱਲ੍ਹ ਪਰਸੋਂ ਹੀ ਮੁੰਡੇ ਨਾਲ ਪੈਸੇ ਪਾ ਲਏ ਤੇ ਉਹ ਲਵਾਉਣਾ ਵਾ, ਲੈ ਕੇ ਚਲ ਗਏ ਭਰਾ
ਹੂੰ ਹੂੰ
ਹੁਣ ਕਿੱਥੋਂ ਲਿਆਇਆ ਤੂੰ ਸਾਹਮਣੇ?
ਪੈਸੇ। ਹੈਂ?
ਕਿੱਥੋਂ ਲਿਆਇਆ ਹੁਣ?
ਪਤਾ ਨਹੀਂ, ਮੁੰਡਾ ਇੱਥੇ ਇੱਕ ਆਇਆ ਸੀ, ਉਹ ਮੈਨੂੰ ਪਛਾਣ ਪਛੂਣ ਚ ਨਹੀਂ, ਤੇ ਮੈਂ ਭਾਜੀ ਲਿਆ ਉਹ ਕੋਲ ਚਾਰ ਸੌ ਦਾ।
ਹਾਂ। ਕਿੰਨੇ ਦਾ? ਚਾਰ ਸੌ ਦਾ।
ਹਾਂਜੀ।
ਆਹੋ, ਦਿਹਾੜੀ ਕਿੰਨੀ ਹੈ?
ਦਿਹਾੜੀ ਭਾਜੀ ਛੇ ਸੌ, ਸਾਢੇ ਪੰਜ ਸੌ।
ਕਾ ਵਿਆਹ ਦਾ ਵਾ?
ਨਹੀਂ ਭਾਜੀ।
ਪੁੱਤ, ਕੀ ਘਰ ਖੜੇਗਾ, ਕਿੱਦਾਂ ਖਾਏਗਾ, ਕਿੱਦਾਂ ਕਰੇਗਾ?
ਹਾਂਜੀ, ਉਹ ਤੇ ਗੱਲ ਹੈਗੀ ਆ। ਮੈਂ ਦੇ ਦਿੰਦਾ ਮੈਂ। ਹੁਣ ਤੇ ਯਾਰ ਕੀ ਆ, ਡੇਢ ਮਹੀਨਾ ਹੋ ਗਿਆ ਈ, ਮਹੀਨਾ ਕੁ ਕੋਈ ਪੈਸਾ ਨਹੀਂ ਦਿੱਤਾ ਘਰ ਵਿੱਚੋਂ, ਥੋੜ੍ਹੇ ਬਹੁਤੇ ਆ ਮੰਮੀ ਨੂੰ ਦੇ ਆਵਾਂ ਇਸ ਤਰ੍ਹਾਂ ਸੌ ਪੰਜਾਹ।
ਹੂੰ ਹੂੰ ਹੁੰਦਾ ਕੀ ਇਹਨੇ ਇਹਦੇ ਨਾਲ? ਟੀਕਾ ਲਾਇਆ ਸੀ, ਹੁਣ ਕੀ ਹੋਣ ਡਿਆ?
ਉਹ ਨਹੀਂ, ਵੇਖੋ ਆ ਤੁਹਾਡੇ ਸਾਹਮਣੇ।
ਇਹ ਮੋਰ ਬਣਿਆ, ਹੁਣ ਚੰਗਾ ਲੱਗਣ ਡਿਆ? ਆਂਦੇ ਜਾਂਦੇ ਵੇਖਣ ਡਿਆ ਉਹ ਗਾਰੇ ਦੇ ਵਿੱਚ ਸਿਰ ਸੁੱਟਿਆ ਈ।
ਹਾਂ, ਇਹ ਕੋਈ ਨਹੀਂ ਭਾਜੀ।
ਖੜਾ ਕਿੱਥੇ ਐ ਇਸ ਟਾਈਮ? ਕਿੱਥੇ ਖਲੋਤਾ ਹੈ? ਕਿਹੜਾ ਇੱਕ ਇਲਾਕਾ ਵਾ? ਕਿਹੜਾ ਇਲਾਕਾ?
ਮੈਂ ਬਟਾਲੇ ਆ।
ਨਹੀਂ, ਬਟਾਲੇ ਕਿਹੜੀ ਜਗ੍ਹਾ ਵਾ? ਇਹ ਕਿਹੜਾ ਇਲਾਕਾ?
ਮਹੱਲਾ ਕਿਹੜਾ ਹੈ?
ਇਹ ਕਿਹੜਾ ਮਹੱਲਾ ਵਾ?
ਮੁਹੱਲੇ ਦਾ ਨਹੀਂ ਮੈਨੂੰ ਇੰਨਾ ਪਤਾ, ਕੈਂਪ ਵਾਲੇ ਕਹਿੰਦਾ ਮੈਂ ਇਹਨੂੰ।
ਕੈਂਪ।
ਇਹ ਕਿਆ ਵਾ? ਅੱਛਾ, ਕੈਂਪ ਆ।
ਇਹਨੂੰ ਵੀ ਕੈਂਪ ਹੀ ਕਹਿੰਦਾ ਤੇ।
ਹੂੰ।
ਲਾਇਆ ਕਿੱਥੇ ਤੂੰ? ਵਿਖਾ ਸਹੀ ਤਾਂ ਕਰ ਭਲਾ।
ਨਹੀਂ, ਉਹ ਨਲਾਂ 'ਚ ਲਾਇਆ, ਨਲਾਂ 'ਚ ਲਾਇਆ। ਉਹ ਥੋੜਾ ਵਿਖਾਣਾ ਉਹਨੇ ਵਿਚਾਰੇ ਨੇ, ਨਲਾਂ 'ਚ ਥੋੜਾ ਵਿਖਾਣਾ। ਨਸ਼ਾ ਤੇ ਕਹਿੰਦੇ ਬੰਦ ਹੋ ਗਿਆ, ਇੰਨੀਆਂ ਰੈਲੀਆਂ। ਤੁਹਾਡੇ ਪਿੰਡ ਰੈਲੀ ਨਹੀਂ ਹੋਈ? ਇਹ ਵੇਖੀ ਡਿੱਗਣਾ ਪਈ।
ਨਹੀਂ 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 ਡਿੱਗਦਾ ਨਹੀਂ।
ਹੈਂ?
ਧਰਤੀ ਮੇਰੀ ਮਾਂ ਹੈ ਕਹਿੰਦੇ। ਵੇਖ ਲੋਕੀ ਮਜ਼ਾਕ ਬਣ ਜਾਂਦਾ ਨਾ ਬੰਦਾ, ਆਪ ਹੀ ਮਜ਼ਾਕ ਬਣਾਉਂਦੇ ਆ ਆਪਣਾ। ਕੀ ਮਿਲਦਾ ਨਸ਼ਾ ਕਰਕੇ ਵੇਖ ਆਪਾਂ ਨੂੰ? ਛੇ ਸੌ ਰੁਪਏ ਤਾਂ ਦਿਹਾੜੀ ਹੈ, ਹੁਣ ਦਿਹਾੜੀ ਵੀ ਤੇਰੇ ਕੋਲ ਲੱਗਣੀ ਨਹੀਂ ਅੱਜ, ਕਿ ਲੱਗ ਜੇਗੀ?
ਹੈਂ, ਦਿਹਾੜੀ ਤੇ ਲਾਉਣੀ ਆ,
ਫੁਰਤੀ ਆ ਜਾਏਗੀ ਇਹਦੇ ਨਾਲ?
ਪਰ ਅੱਜ ਲਾਉਣੀ ਨਹੀਂ ਨਾ, ਅੱਜ ਜਾਣਾ ਵਾ ਮੈਂ ਗੁਰਦਾਸਪੁਰ ਜਾਣਾ।
ਕਿੱਥੇ?
ਇਹ ਭਾਜੀ ਉਹ ਤਰੀਕ ਮੰਮੀ ਨੇ ਆਉਣਾ ਨਾਲ।
ਹੂੰ ਤਰੀਕ ਤੋਂ ਪਹਿਲਾਂ ਹੀ ਸੈੱਟ ਹੋ ਗਿਆ ਤੂੰ।
ਹੈਂ, ਹਾਂ
ਬੈਠ ਕੇ ਮਾਰ ਪੰਜ ਸੱਤ, ਠੀਕ ਹੋ ਜਾਏਗਾ ਉਹਦੇ ਨਾਲ, ਫੁਰਤੀ ਆਏਗੀ।
ਹਾਂ, ਤਾਂ ਹੀ ਭਾਜੀ ਆ ਵੀਡੀਓ ਚਾੜੇ ਚੁੜੇ ਹੋਣਾ।
ਨਹੀਂ ਚੜਦਾ, ਦਸ ਮਾਰ ਦੇ, ਦਸ ਬੈਠਕਾਂ ਮਾਰ।
ਨਹੀਂ ਜ਼ਿਆਦਾ ਨਾ ਮਰਾਇਓ, ਮੈਂ ਤੁਹਾਨੂੰ ਦੱਸਦਾ, ਗਾੜਾ ਰਹਿਣ ਦਿਓ।
ਅੱਛਾ ਅੱਛਾ, ਚੱਲ ਬੜੀਆਂ ਫਿਰ, ਬੜੀਆਂ ਰਹਿਣ ਦੇ। ਹੈ ਕਿ ਨਹੀਂ ਇਹ? ਹੈਂ,
ਓਏ, ਕੀ ਆ? ਟੀਕਾ ਲਾ ਲਿਆ ਵਾ? ਕਿੱਥੇ ਆ? ਕਿੱਥੋਂ ਲਿਆ ਵਾ?
ਕਿੱਥੇ ਕਿੱਥੇ ਲੱਗਾ? ਕਿੱਥੇ ਹੀ
ਕਿੱਥੇ ਲੱਗਾ ਟੀਕਾ? ਕੀ ਕਰਦਾ ਕੀ ਆ?
ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਨਸ਼ਾ ਛੁਡਾਓ ਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਹੈ ਉਹ ਕਾਇਮ ਕੀਤੀ ਗਈ ਹੈ ਲਗਾਤਾਰ ਜੋਰਾਂ ਸ਼ੋਰਾਂ ਤੇ, ਉਸ ਦੇ ਤਹਿਤ ਪੁਲਿਸ ਜਿਹੜੀ ਹੈ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ।
ਲਿਆ ਕਿੱਥੋਂ?
ਪਰ ਇਸ ਵਿੱਚ ਕੁਝ ਅਜਿਹੇ ਇਲਾਕੇ ਨੇ ਜਿੱਥੇ ਕਿ ਨੌਜਵਾਨਾਂ ਦੇ ਵੱਲੋਂ ਲਗਾਤਾਰ ਨਸ਼ਿਆਂ ਦਾ ਸੇਵਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਤੇ ਫਿਰ ਇਸ ਤਰ੍ਹਾਂ ਦੀ ਹਰਕਤਾਂ ਜਿਹੜੀਆਂ ਕਰਦੇ ਨਜ਼ਰ ਆਉਂਦੇ ਨੇ ਕਿ ਲੋਕ ਜਿਹੜੇ ਨੇ ਉਹਨਾਂ ਨੂੰ ਖੜਖੜ ਵੇਖਦੇ ਨੇ। ਇੱਕ ਅਜਿਹਾ ਹੀ ਮਾਮਲਾ ਦੇਖਣ ਨੂੰ ਮਿਲਿਆ ਜਿੱਥੇ ਸਾਰਾ ਦਿਨ ਪੰਜ ਛੇ ਸੌ ਕਮਾਉਣ ਵਾਲਾ ਇੱਕ ਕਾਦੀਆਂ ਦਾ ਨੌਜਵਾਨ ਚਾਰ ਸੌ ਰੁਪਏ ਦਾ ਟੀਕਾ ਲਾ ਕੇ ਬਟਾਲਾ ਦੇ ਲਈ ਬਦਨਾਮ ਹੋ ਚੁੱਕੇ ਇਲਾਕੇ ਗਾਂਧੀਨਗਰ ਕੈਂਪ ਵਿਖੇ ਇਸ ਹਾਲਤ ਦੇ ਵਿੱਚ ਘੁੰਮ ਰਿਹਾ ਹੈ ਤੇ ਬੈਠੇ ਬੈਠੇ ਜਿਵੇਂ ਬਾਰ-ਬਾਰ ਧਰਤੀ ਮਾਂ ਨੂੰ ਸਲਾਮ ਕਰ ਰਿਹਾ ਹੈ, ਪਰ ਅਸਲ ਵਿੱਚ ਇਸ ਤੇ ਨਸ਼ਾ ਹਾਵੀ ਹੈ। ਗੱਲਬਾਤ ਕਰਨ ਤੇ ਇਸਨੇ ਦੱਸਿਆ ਹੈ ਕਿ ਇਸਨੇ ਨਾੜਾਂ ਦੇ ਵਿੱਚ ਨਸ਼ੇ ਦਾ ਇੰਜੈਕਸ਼ਨ ਜਿਹੜਾ ਹੈ ਉਹ ਲਗਾਇਆ, ਜੋ ਕਿ ਇਸ ਸਮੇਂ ਚਾਰ ਸੌ ਵਿੱਚ ਗਾਂਧੀ ਕੈਂਪ ਤੋਂ ਖਰੀਦਿਆ ਹੈ। ਤੇ ਗੱਲਬਾਤ ਦੌਰਾਨ ਇਸਨੇ ਇਹ ਵੀ ਦੱਸਿਆ ਕਿ ਉਹ ਨਸ਼ਾ ਛੱਡਣਾ ਤਾਂ ਚਾਹੁੰਦਾ ਹੈ ਪਰ ਛੱਡ ਨਹੀਂ ਹੋ ਰਿਹਾ।
ਹੈ ਕਿ ਨਹੀਂ ਇਹ? ਹਾਂ,
ਓਏ, ਕੀ ਆ? ਟੀਕਾ ਲਾ ਲਿਆ ਵਾ? ਕਿੱਥੇ ਆ? ਕਿੱਥੋਂ ਲਿਆਇਆ ਵਾ?
ਕਿੱਥੇ ਕਿੱਥੇ ਲੱਗਾ? ਕਿੱਥੇ ਹੀ
ਕਿੱਥੇ ਲੱਗਾ ਟੀਕਾ? ਕੀ ਕਰਦਾ ਕੀ ਆ?
ਦਿਹਾੜੀ ਲਾਉਣਾ ਵੀਰ।
ਲਿਆ? ਕਿੱਥੋਂ ਹੀ
ਲੈ ਕਿੱਥੋਂ ਆ?
ਹੈਂ?
ਲਿਆ? ਕਿੱਥੋਂ ਹੀ
ਲੈ ਗਿਆ ਇੱਥੇ ਮੁੰਡਾ ਸੀ।
ਕਿਹੜਾ ਮੁੰਡਾ?
ਮਿਲ ਜਾਂਦਾ ਰਮਾਨ ਨਾਲ?
ਨਹੀਂ, ਰਾਮ ਨਾਲ ਪਤਾ ਨਹੀਂ ਭਾਜੀ, ਮੇਰਾ ਕਾਦੀਆਂ ਜਾਣਾ ਸ਼ਹਿਰ।
ਕਾਦੀਆਂ ਤੋਂ ਆ?
ਹਾਂਜੀ।
ਇੱਥੇ ਲੈਣ ਆਇਆ?
ਨਹੀਂ, ਲੈਣ ਨਹੀਂ ਆਇਆ।
ਹਾਂ।
ਮੈਂ ਦਿਹਾੜੀ ਲਾਉਂਦਾ ਨਾ ਇੱਥੇ।
ਆ ਫੜਿਆ ਤੇ ਹੈਗਾ ਟੀਕਾ ਇੱਥੇ।
ਆਹੋ, ਉੱਥੇ ਪਈ ਥੱਲੇ।
ਅੱਛਾ, ਲੰਮੇ ਕਿਉਂ ਪਿਆ ਕਰ?
ਹਾਂਜੀ।
ਲੰਮੇ ਕਿਉਂ ਪਿਆ?
ਲਾਇਆ ਕਿੱਥੇ? ਲਾਇਆ ਕਿੱਥੇ? ਕਿਹੜੀ ਜਗ੍ਹਾ ਤੇ ਲਾਇਆ ਜੀ?
ਠੀਕ ਨਹੀਂ ਮੈਂ ਯਾਰ।
ਨਹੀਂ, ਲਾਇਆ ਕਿਹੜੀ ਜਗ੍ਹਾ ਤੇ ਜੀ?
ਅੱਛਾ, ਲਾਇਆ ਕਿੱਥੇ ਆ?
ਹਾਂਜੀ।
ਲਾਇਆ ਕਿਹੜੀ ਜਗ੍ਹਾ ਤੇ?
ਆ ਬਾਹਰ ਨਲਾਂ 'ਚ।
ਕਿੱਥੇ ਵਿਖਾਈ? ਵਿਖਾ ਭਲਾ, ਬਾਂਹ ਵਿਖਾਈ, ਕਿੱਥੇ ਲਾਇਆ ਜੀ?
ਖਾ ਕੇ ਨਲਾ
ਇਹ ਨਲਾਂ 'ਚ।
ਅੱਛਾ, ਨਲਾਂ ਦਾ ਲਾਇਆ ਜੀ। ਹਾਏ ਤੇਰਾ ਭਲਾ। ਕੰਮ ਵੇਖ ਪੁੱਤ, ਕਿੰਨੇ ਪੈਸੇ ਕਮਾਨਾ
ਭਾਜੀ ਦਿਹਾੜੀ ਲਾਉਂਦੇ ਸਾਢੇ ਪੰਜ ਸੌ, ਸਾਢੇ ਪੰਜ ਸੌ, ਛੇ ਸੌ ਦੇ।
ਆ? ਤੇ ਫਿਰ ਭਗਵੰਤ ਮਾਨ ਤੇ ਕਹਿੰਦਾ ਨਸ਼ਾ ਬੰਦ ਕਰਤਾ ਵਾ ਇਕੱਤੀ ਤਰੀਕ ਦਾ।
ਤੇ ਲੈਂਦੇ ਕਿੱਥੋਂ? ਹੁਣ ਤਾਂ ਬੰਦ ਹੋ ਗਿਆ ਵਾ।
ਹੁਣ ਤੇ ਨਸ਼ਾ ਬੰਦ ਹੋ ਗਿਆ। ਹੂੰ
ਤੂੰ ਕਿੱਥੋਂ ਲਿਆਇਆ ਸਾਹਮਣੇ?
ਇੱਥੇ ਉਹ ਜਿਸ ਤਰ੍ਹਾਂ ਵਾ, ਕੱਲ੍ਹ ਪਰਸੋਂ ਹੀ ਮੁੰਡੇ ਨਾਲ ਪੈਸੇ ਪਾ ਲਏ ਤੇ ਉਹ ਇਹ ਦਵਾਉਣਾ ਵਾ, ਲੈ ਕੇ ਚਲ ਗਏ ਭਰਾ
ਹੂੰ ਹੂੰ
ਹੁਣ ਕਿੱਥੋਂ ਲਿਆਇਆ ਤੂੰ ਸਾਹਮਣੇ?
ਪੈਸੇ। ਹੈਂ?
ਕਿੱਥੋਂ ਲਿਆਇਆ ਹੁਣ?
ਪਤਾ ਨਹੀਂ, ਮੁੰਡਾ ਇੱਥੇ ਇੱਕ ਆਇਆ ਸੀ, ਉਹ ਮੈਨੂੰ ਪਛਾਣ ਪਛੂਣ ਚ ਨਹੀਂ, ਤੇ ਮੈਂ ਭਾਜੀ ਲਿਆ ਉਹ ਕੋਲ ਚਾਰ ਸੌ ਦਾ।
ਹਾਂ। ਕਿੰਨੇ ਦਾ? ਚਾਰ ਸੌ ਦਾ?
ਹਾਂਜੀ।
ਓਏ ਹੋਏ, ਦਿਹਾੜੀ ਕਿੰਨੀ ਹੈ?
ਦਿਹਾੜੀ ਭਾਜੀ ਛੇ ਸੌ, ਸਾਢੇ ਪੰਜ ਸੌ।
ਘਰ ਵਿਆਹ ਦਾ ਵਾ?
ਨਹੀਂ।
ਪੁੱਤ, ਕੀ ਘਰ ਖੜੇਗਾ, ਕਿੱਦਾਂ ਖਾਏਗਾ, ਕਿੱਦਾਂ ਕਰੇਗਾ?
ਹਾਂਜੀ, ਉਹ ਤੇ ਗੱਲ ਹੈਗੀ।
ਮੈਂ ਦੇ ਆਉਣਾ ਮੈਂ। ਆ ਹੁਣ ਤੇ ਯਾਰ ਕੀ ਆ, ਡੇਢ ਮਹੀਨਾ ਹੋ ਗਿਆ ਈ, ਮਹੀਨਾ ਕੁ ਕੋਈ ਪੈਸਾ ਨਹੀਂ ਦਿੱਤਾ ਘਰ ਵਿੱਚੋਂ, ਥੋੜ੍ਹੇ ਬਹੁਤੇ ਆ ਮੰਮੀ ਨੂੰ ਦੇ ਆਵਾਂ ਇਸ ਤਰ੍ਹਾਂ ਸੌ ਪੰਜਾਹ।
ਹੂੰ ਹੂੰ ਹੁੰਦਾ ਕੀ ਇਹਨੇ ਇਹਦੇ ਨਾਲ? ਟੀਕਾ ਲਾਇਆ ਹੀ, ਹੁਣ ਕੀ ਹੋਣ ਡਿਆ?
ਉਹ ਨਹੀਂ, ਵੇਖੋ ਆ ਤੁਹਾਡੇ ਸਾਹਮਣੇ ਹੀ।
ਇਹ ਮੋਰ ਬਣਿਆ, ਹੁਣ ਚੰਗਾ ਲੱਗਣ ਡਿਆ? ਆਂਦੇ ਜਾਂਦੇ ਵੇਖਣ ਡਿਆ ਉਹ ਗਾਰੇ ਦੇ ਵਿੱਚ ਸਿਰ ਸੁੱਟਿਆ ਈ।
ਹਾਂ, ਇਹ ਕੋਈ ਨਹੀਂ ਭਾਈ।
ਖੜਾ ਕਿੱਥੇ ਐ ਇਸ ਟਾਈਮ? ਕਿੱਥੇ ਖਲੋਤਾ ਹੈ? ਕਿਹੜਾ ਇੱਕ ਇਲਾਕਾ ਵਾ? ਕਿਹੜਾ ਇਲਾਕਾ?
ਮੈਂ ਬਟਾਲੇ ਆ।
ਨਹੀਂ, ਬਟਾਲੇ ਕਿਹੜੀ ਜਗ੍ਹਾ ਵਾ? ਇਹ ਕਿਹੜਾ ਇਲਾਕਾ?
ਮਹੱਲਾ ਕਿਹੜਾ ਹੈ?
ਇਹ ਕਿਹੜਾ ਮਹੱਲਾ ਵਾ?
ਮੁਹੱਲੇ ਦਾ ਨੀ ਮੈਨੂੰ ਇੰਨਾ ਪਤਾ, ਕੈਂਪ ਵਾਲੇ ਕਹਿੰਦਾ ਮੈਂ ਤੇ ਇਹਨੂੰ।
ਕਿਆ ਵਾ? ਅੱਛਾ, ਕੈਂਪ ਆ।
ਇਹਨੂੰ ਵੀ ਕੈਂਪ ਹੀ ਕਹਿੰਦਾ ਤੇ।
ਹੂੰ।
ਲਾਇਆ ਕਿੱਥੇ ਤੂੰ? ਹਾਂ ਸਹੀ ਤਾਂ ਕਰ ਭਲਾ।
ਨਹੀਂ, ਨਲਾਂ 'ਚ ਲਾਇਆ, ਨਲਾਂ 'ਚ ਲਾਇਆ। ਉਹ ਥੋੜਾ ਵਿਖਾਣਾ ਉਹਨੇ ਵਿਚਾਰੇ ਨੇ, ਨਲਾਂ 'ਚ ਥੋੜਾ ਵਿਖਾਣਾ। ਨਸ਼ਾ ਤੇ ਕਹਿੰਦੇ ਬੰਦ ਹੋ ਗਿਆ, ਇੰਨੀਆਂ ਰੈਲੀਆਂ। ਤੁਹਾਡੇ ਪਿੰਡ ਰੈਲੀ ਨਹੀਂ ਹੋਈ? ਇਹ ਵੇਖੀ ਡਿੱਗਣਾ ਪਈ।
ਨਹੀਂ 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 ਡਿੱਗਦਾ ਨਹੀਂ।
ਹੈਂ? ਧਰਤੀ ਮੇਰੀ ਮਾਂ ਹੈ ਕਹਿੰਦੇ। ਵੇਖ ਲੋਕੀ ਮਜ਼ਾਕ ਬਣ ਜਾਂਦਾ ਨਾ ਬੰਦਾ, ਆਪ ਹੀ ਮਜ਼ਾਕ ਬਣਾਉਂਦੇ ਆ ਆਪਣਾ। ਕੀ ਮਿਲਦਾ ਨਸ਼ਾ ਕਰਕੇ ਵੇਖ ਆਪਾਂ ਨੂੰ? ਛੇ ਸੌ ਰੁਪਏ ਤਾਂ ਦਿਹਾੜੀ ਹੈ, ਹੁਣ ਦਿਹਾੜੀ ਵੀ ਤੇਰੇ ਕੋਲ ਲੱਗਣੀ ਨਹੀਂ ਅੱਜ ਕਿ ਲੱਗ ਜੇਗੀ?
ਹੈਂ, ਦਿਹਾੜੀ ਤੇ ਲਾਉਣੀ ਆ,
ਫੁਰਤੀ ਆ ਜਾਏਗੀ ਇਹਦੇ ਨਾਲ?
ਪਰ ਅੱਜ ਲਾਉਣੀ ਨਹੀਂ ਨਾ, ਅੱਜ ਜਾਣਾ ਵਾ ਮੈਂ ਗੁਰਦਾਸਪੁਰ ਜਾਣਾ।
ਕਿੱਥੇ?
ਇਹ ਭਾਈ ਉਹ ਤਰੀਕ ਮੰਮੀ ਨੇ ਆਉਣਾ ਨਾਲ।
ਹੂੰ ਤਰੀਕ ਤੋਂ ਪਹਿਲਾਂ ਹੀ ਸੈੱਟ ਹੋ ਗਿਆ ਤੂੰ।
ਹੈਂ, ਹਾਂ।
ਬੈਠ ਕੇ ਮਾਰ ਪੰਜ ਸੱਤ, ਠੀਕ ਹੋ ਜਾਏਗਾ ਉਹਦੇ ਨਾਲ, ਫੁਰਤੀ ਆਏਗੀ।
ਆਹੋ, ਤਾਂ ਹੀ ਭਾਜੀ ਆ ਵੀਡੀਓ ਚਾੜੇ ਚੂੜੇ ਹੋਣਾ।
ਨਹੀਂ ਚੜਦਾ, ਦਸ ਮਾਰ ਦੇ, ਦਸ ਬੈਠਕਾਂ ਮਾਰ।
ਨਹੀਂ, ਜ਼ਿਆਦਾ ਨਾ ਮਰਿਆ ਕਰ, ਮੈਂ ਤੁਹਾਨੂੰ ਦੱਸਦਾ ਗਾਲਾਂ ਰਹਿਣ ਦੇ।
ਅੱਛਾ ਅੱਛਾ ਚੱਲ ਬੜੀਆਂ ਫਿਰ, ਬੜੀਆਂ ਰਹਿਣ ਦੇ। ਹੈ ਕਿ ਨਹੀਂ ਇਹ? ਹੈਂ?
ਓਏ, ਕੀ ਆ? ਟੀਕਾ ਲਾ ਲਿਆ ਵਾ? ਕਿੱਥੇ ਆ? ਕਿੱਥੋਂ ਲਿਆ ਵਾ?
ਕਿੱਥੇ ਕਿੱਥੇ ਲੱਗਾ? ਕਿੱਥੇ ਹੀ?
ਕਿੱਥੇ ਲੱਗਾ ਟੀਕਾ? ਕੀ ਕਰਦਾ ਕੀ ਆ?
ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਨਸ਼ਾ ਛੁਡਾਓ ਤੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਜਿਹੜੀ ਹੈ ਉਹ ਕਾਇਮ ਕੀਤੀ ਗਈ ਹੈ ਲਗਾਤਾਰ ਜੋਰਾਂ ਸ਼ੋਰਾਂ ਤੇ, ਉਸ ਦੇ ਤਹਿਤ ਪੁਲਿਸ ਜਿਹੜੀ ਹੈ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ।
ਲਿਆ ਕਿੱਥੋਂ
ਪਰ ਇਸ ਵਿੱਚ ਕੁਝ ਅਜਿਹੇ ਇਲਾਕੇ ਨੇ ਜਿੱਥੇ ਕਿ ਨੌਜਵਾਨਾਂ ਦੇ ਵੱਲੋਂ ਲਗਾਤਾਰ ਅ, ਨਸ਼ਿਆਂ ਦਾ ਸੇਵਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਤੇ ਫਿਰ ਇਸ ਤਰ੍ਹਾਂ ਦੀ ਹਰਕਤਾਂ ਜਿਹੜੀਆਂ ਕਰਦੇ ਨਜ਼ਰ ਆਉਂਦੇ ਨੇ ਕਿ ਲੋਕ ਜਿਹੜੇ ਨੇ ਉਹਨਾਂ ਨੂੰ ਖੜਖੜ ਵੇਖਦੇ ਨੇ। ਇੱਕ ਅਜਿਹਾ ਹੀ ਮਾਮਲਾ ਦੇਖਣ ਨੂੰ ਮਿਲਿਆ ਜਿੱਥੇ ਸਾਰਾ ਦਿਨ ਪੰਜ ਛੇ ਸੌ ਕਮਾਉਣ ਵਾਲਾ ਇੱਕ ਕਾਦੀਆਂ ਦਾ ਨੌਜਵਾਨ ਚਾਰ ਸੌ ਰੁਪਏ ਦਾ ਟੀਕਾ ਲਾ ਕੇ ਬਟਾਲਾ ਦੇ ਲਈ ਬਦਨਾਮ ਹੋ ਚੁੱਕੇ ਇਲਾਕੇ ਗਾਂਧੀਨਗਰ ਕੈਂਪ ਵਿਖੇ ਇਸ ਹਾਲਤ ਦੇ ਵਿੱਚ ਘੁੰਮ ਰਿਹਾ ਹੈ ਤੇ ਬੈਠੇ ਬੈਠੇ ਜਿਵੇਂ ਬਾਰ-ਬਾਰ ਧਰਤੀ ਮਾਂ ਨੂੰ ਸਲਾਮ ਕਰ ਰਿਹਾ ਹੈ, ਪਰ ਅਸਲ ਵਿੱਚ ਇਸ ਤੇ ਨਸ਼ਾ ਹਾਵੀ ਹੈ। ਗੱਲਬਾਤ ਕਰਨ ਤੇ ਇਸ ਨੇ ਦੱਸਿਆ ਹੈ ਕਿ ਇਸ ਨੇ ਨਾੜਾਂ ਦੇ ਵਿੱਚ ਨਸ਼ੇ ਦਾ ਇੰਜੈਕਸ਼ਨ ਜਿਹੜਾ ਹੈ ਉਹ ਲਗਾਇਆ, ਜੋ ਕਿ ਇਸ ਸਮੇਂ ਚਾਰ ਸੌ ਵਿੱਚ ਗਾਂਧੀ ਕੈਂਪ ਤੋਂ ਖਰੀਦਿਆ ਹੈ। ਤੇ ਗੱਲਬਾਤ ਦੌਰਾਨ ਇਸ ਨੇ ਇਹ ਵੀ ਦੱਸਿਆ ਹੈ ਕਿ ਉਹ ਨਸ਼ਾ ਛੱਡਣਾ ਤਾਂ ਚਾਹੁੰਦਾ ਹੈ ਪਰ ਛੱਡ ਨਹੀਂ ਹੋ ਰਿਹਾ।
ਹੈ ਕਿ ਨਹੀਂ ਇਹ? ਹਾਂ,
ਓਏ, ਕੀ ਆ? ਟੀਕਾ ਲਾ ਲਿਆ ਵਾ? ਕਿੱਥੇ ਆ? ਕਿੱਥੋਂ ਲਿਆਇਆ ਵਾ?
ਕਿੱਥੇ ਕਿੱਥੇ ਲੱਗਾ? ਕਿੱਥੇ ਹੀ
ਕਿੱਥੇ ਲੱਗਾ ਟੀਕਾ? ਕੀ ਕਰਦਾ ਕੀ ਆ?
ਦਿਹਾੜੀ ਲਾਉਂਦਾ ਵੀਰ।
ਲਿਆ? ਕਿੱਥੋਂ ਹੀ
ਲੈ ਆਇਆ ਕਿੱਥੋਂ ਆ?
ਹੈਂ?
ਲਿਆ? ਕਿੱਥੋਂ ਹੀ?
ਲਿਆ ਗਿਆ ਇੱਥੇ ਮੁੰਡਾ ਸੀ।
ਕਿਹੜਾ ਮੁੰਡਾ?
ਮਿਲ ਜਾਂਦਾ ਰਮਾਨ ਨਾਲ।
ਨਹੀਂ, ਆਰਾਮ ਨਾਲ ਪਤਾ ਨਹੀਂ ਭਾਜੀ, ਮੇਰਾ ਕਾਦੀਆਂ ਜਾਣਾ ਸ਼ਹਿਰ।
ਕਾਦੀਆਂ ਤੋਂ ਆ?
ਹਾਂਜੀ।
ਇੱਥੇ ਲੈਣ ਆਇਆ?
ਨਹੀਂ, ਲੈਣ ਨਹੀਂ ਆਇਆ।
ਹਾਂ।
ਮੈਂ ਦਿਹਾੜੀ ਲਾਉਂਦਾ ਨਾ ਇੱਥੇ।
ਆ ਫੜਿਆ ਤੇ ਹੈਗਾ ਟੀਕਾ ਇੱਥੇ।
ਆਹੋ, ਉੱਥੇ ਪਈ ਥੱਲੇ।
ਅੱਛਾ, ਲੰਮੇ ਕਿਉਂ ਪਿਆ ਕਰ?
ਹਾਂਜੀ।
ਲੰਮੇ ਕਿਉਂ ਪਿਆ?
ਲਾਇਆ ਕਿੱਥੇ? ਲਾਇਆ ਕਿੱਥੇ? ਕਿਹੜੀ ਜਗ੍ਹਾ ਤੇ ਲਾਇਆ ਜੀ?
ਠੀਕ ਨਹੀਂ ਮੈਂ ਯਾਰ।
ਨਹੀਂ, ਲਾਇਆ ਕਿਹੜੀ ਜਗ੍ਹਾ ਤੇ ਜੀ?
ਅੱਛਾ, ਲਾਇਆ ਕਿੱਥੇ?
ਹਾਂਜੀ।
ਲਾਇਆ ਕਿਹੜੀ ਜਗ੍ਹਾ ਤੇ?
ਆ ਬਾਹਰ ਨਲਾਂ 'ਚ।
ਕਿੱਥੇ ਵਿਖਾਈ? ਵਹਾ ਵਾਲਾ ਬਾਂਹ ਵਿਖਾਈ, ਕਿੱਥੇ ਲਾਇਆ ਜੀ?
ਹਾਂ ਸੀ ਨਲਾ ਚ।
ਇਹ ਨਲਾਂ 'ਚ।
ਅੱਛਾ, ਨਲਾਂ ਦਾ ਲਾਇਆ ਜੀ। ਹਾਏ ਤੇਰਾ ਭਲਾ। ਕੰਮ ਵੇਖ ਪੁੱਤ, ਕਿੰਨੇ ਪੈਸੇ ਕਮਾਨਾ
ਭਾਜੀ ਦਿਹਾੜੀ ਦਿੰਦੇ ਸਾਢੇ ਪੰਜ ਸੌ, ਸਾਢੇ ਪੰਜ ਸੌ, ਛੇ ਸੌ ਦੇ।
ਆ? ਤੇ ਫਿਰ ਭਗਵੰਤ ਮਾਨ ਤੇ ਕਹਿੰਦਾ ਨਸ਼ਾ ਬੰਦ ਕਰਤਾ ਵਾ ਇਕੱਤੀ ਤਰੀਕ ਦਾ।
ਤੇ ਲੈਂਦੇ ਕਿੱਥੋਂ? ਹੁਣ ਤਾਂ ਬੰਦ ਹੋ ਗਿਆ।
ਹੁਣ ਤੇ ਨਸ਼ਾ ਬੰਦ ਹੋ ਗਿਆ। ਹੂੰ
ਤੂੰ ਤੂੰ ਕਿੱਥੋਂ ਲਿਆਇਆ ਸਾਹਮਣੇ?
ਇੱਥੇ ਹੁਣ ਜਿਸ ਤਰ੍ਹਾਂ ਵਾ, ਕੱਲ੍ਹ ਪਰਸੋਂ ਹੀ ਮੁੰਡੇ ਨਾਲ ਪੈਸੇ ਪਾ ਲਏ ਤੇ ਉਹ ਆਏ ਲਗਾਉਣਾ ਵਾ, ਲੈ ਕੇ ਚਲ ਗਏ ਭਰਾ
ਹੂੰ ਹੂੰ
ਹੁਣ ਕਿੱਥੋਂ ਲਿਆਇਆ ਤੂੰ ਸਾਹਮਣੇ?
ਪੈਸੇ। ਹੈਂ?
ਕਿੱਥੋਂ ਲਿਆਇਆ ਹੁਣ?
ਪਤਾ ਨਹੀਂ, ਮੁੰਡਾ ਇੱਥੇ ਇੱਕ ਆਇਆ ਸੀ, ਉਹ ਮੈਨੂੰ ਪਛਾਣ ਪਛੂਣ ਚ ਨਹੀਂ, ਤੇ ਮੈਂ ਭਾਜੀ ਲਿਆ ਉਹ ਕੋਲ ਚਾਰ ਸੌ ਦਾ।
ਹਾਂ। ਕਿੰਨੇ ਦਾ? ਚਾਰ ਸੌ ਦਾ।
ਹਾਂਜੀ।
ਓਏ ਹੋਏ, ਦਿਹਾੜੀ ਕਿੰਨੀ ਹੈ?
ਦਿਹਾੜੀ ਭਾਜੀ ਛੇ ਸੌ, ਸਾਢੇ ਪੰਜ ਸੌ।
ਕਾ ਵਿਆਹ ਦਾ ਵਾ?
ਨਹੀਂ ਭਾਜੀ।
ਪੁੱਤ ਕੀ ਘਰ ਖੜੇਗਾ, ਕਿੱਦਾਂ ਖਾਏਗਾ, ਕਿੱਦਾਂ ਕਰੇਗਾ?
ਹਾਂਜੀ, ਉਹ ਤੇ ਗੱਲ ਹੈਗੀ ਆ। ਅੱਗੇ ਮੈਂ ਦੇਖਦਾ ਮੈਂ ਹੁਣ ਤੇ ਯਾਰ ਕੀ ਆ, ਡੇਢ ਮਹੀਨਾ ਹੋ ਗਿਆ ਈ, ਮਹੀਨਾ ਕੁ ਕੋਈ ਪੈਸਾ ਨਹੀਂ ਦਿੱਤਾ ਘਰ ਵਿੱਚੋਂ, ਥੋੜ੍ਹੇ ਬਹੁਤੇ ਆ ਮੰਮੀ ਨੂੰ ਦੇ ਆਵਾਂ ਇਸ ਤਰ੍ਹਾਂ ਸੌ ਪੰਜਾਹ।
ਹੂੰ ਹੂੰ ਹੁੰਦਾ ਕੀ ਇਹਨੇ ਇਹਦੇ ਨਾਲ ਟੀਕਾ ਲਾਇਆ ਸੀ, ਹੁਣ ਕੀ ਹੋਣ ਡਿਆ?
ਉਹ ਨਹੀਂ, ਵੇਖੋ ਆ ਤੁਹਾਡੇ ਸਾਹਮਣੇ।
ਇਹ ਮੋਰ ਬਣਿਆ, ਹੁਣ ਚੰਗਾ ਲੱਗਣ ਡਿਆ? ਆਂਦੇ ਜਾਂਦੇ ਵੇਖਣ ਡਿਆ ਉਹ ਗਾਰੇ ਦੇ ਵਿੱਚ ਸਿਰ ਸੁੱਟਿਆ ਈ।
ਹਾਂ, ਇਹ ਕੋਈ ਨਹੀਂ ਭਾਜੀ।
ਖੜਾ ਕਿੱਥੇ ਐ ਇਸ ਟਾਈਮ? ਕਿੱਥੇ ਖਲੋਤਾ ਹੈ? ਕਿਹੜਾ ਇੱਕ ਇਲਾਕਾ ਵਾ? ਕਿਹੜਾ ਇਲਾਕਾ?
ਮੈਂ ਬਟਾਲੇ ਆ।
ਨਹੀਂ, ਬਟਾਲੇ ਕਿਹੜੀ ਜਗ੍ਹਾ ਵਾ? ਇਹ ਕਿਹੜਾ ਇਲਾਕਾ?
ਮਹੱਲਾ ਕਿਹੜਾ ਹੈ?
ਇਹ ਕਿਹੜਾ ਮਹੱਲਾ ਵਾ?
ਮੁਹੱਲੇ ਦਾ ਨਹੀਂ ਮੈਨੂੰ ਇੰਨਾ ਪਤਾ, ਕੈਂਪ ਵਾਲੇ ਕਹਿੰਦਾ ਮੈਂ ਤੇ ਇਹਨੂੰ।
ਕੈਂਪ।
ਇਹ ਕਿਆ ਵਾ? ਅੱਛਾ, ਕੈਂਪ ਆ।
ਇਹਨੂੰ ਵੀ ਕੈਂਪ ਹੀ ਕਹਿੰਦਾ ਤੇ।
ਹੂੰ
ਲਾਇਆ ਕਿੱਥੇ ਤੂੰ? ਹਾਂ ਸਹੀ ਤਾਂ ਕਰ ਭਲਾ।
ਨਹੀਂ, ਉਹ ਨਲਾਂ 'ਚ ਲਾਇਆ, ਨਲਾਂ 'ਚ ਲਾਇਆ। ਉਹ ਥੋੜਾ ਵਿਖਾਣਾ ਉਹਨੇ ਵਿਚਾਰੇ ਨੇ, ਨਲਾਂ 'ਚ ਥੋੜਾ ਵਿਖਾਣਾ। ਨਸ਼ਾ ਤੇ ਕਹਿੰਦੇ ਬੰਦ ਹੋ ਗਿਆ, ਇੰਨੀਆਂ ਰੈਲੀਆਂ। ਤੁਹਾਡੇ ਪਿੰਡ ਰੈਲੀ ਨਹੀਂ ਹੋਈ? ਇਹ ਵੇਖੀ ਡਿੱਗਣਾ ਪਈ।
ਨਹੀਂ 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 ਡਿੱਗਦਾ ਨਹੀਂ।
ਹੈਂ? ਧਰਤੀ ਮੇਰੀ ਮਾਂ ਹੈ ਕਹਿੰਦੇ। ਵੇਖ ਲੋਕੀ ਮਜ਼ਾਕ ਬਣ ਜਾਂਦਾ ਨਾ ਬੰਦਾ, ਆਪ ਹੀ ਮਜ਼ਾਕ ਬਣਾਉਂਦੇ ਆ ਆਪਣਾ। ਕੀ ਮਿਲਦਾ ਨਸ਼ਾ ਕਰਕੇ ਵੇਖ ਆਪਾਂ ਨੂੰ? ਛੇ ਸੌ ਰੁਪਏ ਤਾਂ ਦਿਹਾੜੀ ਹੈ, ਹੁਣ ਦਿਹਾੜੀ ਵੀ ਤੇਰੇ ਕੋਲ ਲੱਗਣੀ ਨਹੀਂ ਅੱਜ, ਕਿ ਲੱਗ ਜੇਗੀ?
ਹੈਂ, ਦਿਹਾੜੀ ਤੇ ਲਾਉਣੀ ਆ,
ਫੁਰਤੀ ਆ ਜਾਏਗੀ ਇਹਦੇ ਨਾਲ?
ਪਰ ਅੱਜ ਲਾਉਣੀ ਨਹੀਂ ਨਾ, ਅੱਜ ਜਾਣਾ ਵਾ ਮੈਂ ਗੁਰਦਾਸਪੁਰ ਜਾਣਾ।
ਕਿੱਥੇ?
ਇਹ ਭਾਜੀ ਉਹ ਤਰੀਕ ਮੰਮੀ ਨੇ ਆਉਣਾ ਨਾਲ।
ਹੂੰ ਤਰੀਕ ਤੋਂ ਪਹਿਲਾਂ ਹੀ ਸੈੱਟ ਹੋ ਗਿਆ ਤੂੰ।
ਹੈਂ? ਹਾਂ
ਬੈਠ ਕੇ ਮਾਰ ਪੰਜ ਸੱਤ, ਠੀਕ ਹੋ ਜਾਏਗਾ ਉਹਦੇ ਨਾਲ, ਫੁਰਤੀ ਆਏਗੀ।
ਹਾਂ, ਤਾਂ ਹੀ।
ਭਾਜੀ, ਆ ਵੀਡੀਓ ਚਾੜੇ ਵੀਡੀਓ
ਨਹੀਂ ਚੜਦਾ। ਦਸ ਮਾਰ ਦੇ, ਦਸ ਬੈਠਕਾਂ ਮਾਰ।
ਨਹੀਂ ਜ਼ਿਆਦਾ ਨਾ ਮਰਾਇਆ, ਮੈਂ ਤੁਹਾਨੂੰ ਦੱਸਣਾ, ਗਾੜਾ ਹੋਇਆ।
ਅੱਛਾ ਅੱਛਾ ਅੱਛਾ, ਬੜੀਆਂ ਫਿਰ ਬੜੀਆਂ ਰਹਿਣ ਦੇ। ਹੈ ਕਿ ਨਹੀਂ ਇਹ? ਹਾਂ।
ਓਏ, ਕੀ ਆ? ਟੀਕਾ ਲਾ ਲਿਆ ਵਾ? ਕਿੱਥੇ ਆ? ਕਿੱਥੋਂ ਲਿਆਇਆ ਵਾ?
ਕਿੱਥੇ ਕਿੱਥੇ ਲੱਗਾ, ਕਿੱਥੇ ਹੀ
ਕਿੱਥੇ ਲੱਗਾ ਟੀਕਾ? ਕਰਦਾ ਕੀ ਆ?
ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਨਸ਼ਾ ਛੁਡਾਓ ਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਹੈ ਉਹ ਕਾਇਮ ਕੀਤੀ ਗਈ ਹੈ ਲਗਾਤਾਰ ਜੋਰਾਂ ਸ਼ੋਰਾਂ ਤੇ, ਉਸ ਦੇ ਤਹਿਤ ਪੁਲਿਸ ਜਿਹੜੀ ਹੈ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ।
ਲਿਆ ਕਿੱਥੋਂ?
ਪਰ ਇਸ ਵਿੱਚ ਕੁਝ ਅਜਿਹੇ ਇਲਾਕੇ ਨੇ ਜਿੱਥੇ ਕਿ ਨੌਜਵਾਨਾਂ ਦੇ ਵੱਲੋਂ ਲਗਾਤਾਰ ਅ, ਨਸ਼ਿਆਂ ਦਾ ਸੇਵਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਤੇ ਫਿਰ ਇਸ ਤਰ੍ਹਾਂ ਦੀ ਹਰਕਤਾਂ ਜਿਹੜੀਆਂ ਕਰਦੇ ਨਜ਼ਰ ਆਉਂਦੇ ਨੇ ਕਿ ਲੋਕ ਜਿਹੜੇ ਨੇ ਉਹਨਾਂ ਨੂੰ ਖੜਖੜ ਵੇਖਦੇ ਨੇ। ਇੱਕ ਅਜਿਹਾ ਹੀ ਮਾਮਲਾ ਦੇਖਣ ਨੂੰ ਮਿਲਿਆ ਜਿੱਥੇ ਸਾਰਾ ਦਿਨ ਪੰਜ ਛੇ ਸੌ ਕਮਾਉਣ ਵਾਲਾ ਇੱਕ ਕਾਦੀਆਂ ਦਾ ਨੌਜਵਾਨ ਚਾਰ ਸੌ ਰੁਪਏ ਦਾ ਟੀਕਾ ਲਾ।